ਵੀ ਜਿੰਨੀਆਂ ਵੱਡੀਆਂ ਚੜ੍ਹਾਈਆਂ ਓਨੇ ਵੱਡੇ ਇਹਨਾਂ ਦੇ ਕੰਮ। ਮਹੀਨਾ ਕਿ ਵੀ ਆਪਾਂ ਕੋਈ ਕੁੱਤਾ ਰੱਖ ਲਈਏ, ਉਹਦੇ ਨਾਲ ਮੋਹ ਪੈ ਜਾਂਦਾ ਨਾ, ਤੇ ਉਹ ਆਪਣੇ ਤੋਂ ਅੱਡ ਹੋ ਜੇ ਕਿੰਨਾ ਦੁੱਖ ਲੱਗਦਾ।
ਕੁੱਤਾ ਵੀ ਨਹੀਂ ਬੋਲਦਾ।
ਇਹਦਾ ਫਿਰ ਵੀ ਦੋ ਤਿੰਨ ਸਾਲ ਰਹੇ ਨੇਗੇ।
ਹਾਂ,
ਪਰ ਅੱਜ ਮੁੰਡੇ ਦੀ ਕੰਡੀਸ਼ਨ ਦੇਖੀ ਆ, ਉਹ ਯਾਰ ਬਲੌਗ ਦੇਖਿਆ, ਕੰਡੀਸ਼ਨ ਦੇਖੀ, ਕਿੰਨਾ ਬੁਰਾ ਹਾਲ ਹੋ ਰਿਹਾ, ਉਹਦੀ ਇੱਕ ਸਾਈਡ ਖੜ ਰਹੀ ਹੈਗੀ।
ਉਹਦੇ ਮਨ ਦੇ ਵਿੱਚ ਭੋਰਾ ਤਰਸ ਨਹੀਂ ਆਇਆ ਹੋਣਾ ਯਾਰ ਵੀ ਹਾਂ ਉਹ ਮੁੰਡੇ ਦਾ ਕੀ ਹਾਲ ਆ ਤੇ ਮੈਂ ਜਾ ਕੇ ਉਹਨੂੰ ਪੁੱਛਾਂ। ਅੱਖਾਂ ਬਿੱਲੀਆਂ ਦੇ ਪਿੱਛੇ ਵੀ ਬਹੁਤ ਰਾਜ ਆ।
ਹਾਂ,
ਇੱਕ ਨੇ ਵੀਡੀਓ ਪਾਈ ਆ ਇੰਸਟਾਗ੍ਰਾਮ ਤੇ, ਜਾ ਕੇ ਉਹ ਵੀ ਦੇਖਿਓ ਵੀ ਮੁੱਦਾ ਚੱਲੀ ਜਾਂਦਾ ਮਨਪ੍ਰੀਤ ਮੰਨੇ ਵਾਲਾ। ਛੱਡਦੇ ਨਹੀਂ ਹੁੰਦੇ, ਜੇ ਤੂੰ ਕਿਤੇ ਇੱਧਰ ਹੁੰਦਾ ਤੇਰਾ ਗਾਟਾ ਗੂਟਾ ਕਿੱਧਰ ਹੀ ਜਾਣਾ ਸੀ।
ਛੇਤੀ ਸਾਨੂੰ ਵੀ ਮੈਸੇਜ ਆਇਆ ਲੈ ਵੀ ਬਾਈ ਵੀਡੀਓ ਜਾਂ ਬਲੌਗ ਕਾਹਤੋਂ ਪਾਇਆ ਗਿਆ, ਐ ਪਾਇਆ, ਪਰ ਅੱਜ ਕੀ ਮੁੰਡੇ ਦੇ ਹੱਕ 'ਚ ਅਸੀਂ ਆਏ ਹੈਗੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਪੰਜਾਬੀ ਵੀਰਾਂ ਨੂੰ, ਤੇ ਮੈਂ ਤੁਹਾਡਾ ਕਮਲ ਢੋਲਣ। ਤੇ
ਮੈਂ ਤੁਹਾਡਾ Sukhveer Khipal.
ਅਸੀਂ ਗੱਲ ਤਾਂ ਕੋਈ ਕਿਸੇ ਮੁੱਦੇ ਤੇ ਇੰਨੀ ਛੇਤੀ ਕਰਦੇ ਨਹੀਂ ਹੁੰਦੇ ਹਨਾ, ਮਾੜੀ ਧੀੜੇ ਬੰਦੇ ਤੇ ਨਹੀਂ ਕਰਦੇ। ਜਿਹੜਾ ਆਪਾਂ ਨੂੰ ਲੱਗਦਾ ਵੀ ਹਾਂ ਇਹ ਗਲਤ ਆ, ਆਪਾਂ ਉਹਦੇ ਉੱਤੇ ਹੀ ਬੋਲਦੇ ਆ ਤੇ ਉਹਦੇ ਉੱਤੇ ਹੀ ਬੋਲਾਂਗੇ ਤੇ ਬੋਲਦੇ ਰਵਾਂਗੇ। ਹੁਣ ਗੱਲ ਸੀਗੀ ਇੱਥੇ ਕਿ ਉਹ ਕੁੜੀ ਨੇ ਪੈਂਤੀ ਲੱਖ ਰੁਪਇਆ ਉਹ ਬੰਦੇ ਦਾ ਖਾ ਲਿਆ ਹਨਾ, ਮੁੰਡੇ ਦਾ, ਤੇ ਉਹਨੂੰ ਇੰਨਾ ਕੁ ਸੋਚਣਾ ਚਾਹੀਦਾ ਸੀਗਾ ਕਿ ਬਈ ਉਹਨੂੰ ਮਾੜਾ ਮੋਟਾ ਹਾਲ ਪੁੱਛ ਲੈ ਯਾਰ ਉਹਦਾ ਹਨਾ, ਵੀ ਉਹ ਕੋਮਾ 'ਚ ਗਿਆ ਹੋਇਆ, ਉਹਦਾ ਐਕਸੀਡੈਂਟ ਹੋਇਆ ਵਾ। ਉਹਦਾ ਇਹ ਗੱਲ ਹੋ ਗਈ ਵੀ ਆਪਾਂ ਤੁਰੇ ਜਾਂਦੇ ਵਧੀਆ ਨਾਲ ਤੁਰੀ ਚੱਲੋ, ਜਦੋਂ ਪੈ ਗਏ ਤੇ ਆਪ ਤੁਰ ਜਾਓ, ਉਹਨੂੰ ਪਿਆ ਰਹਿਣ ਦਿਓ ਹਨਾ, ਉਹ ਗੱਲ ਹੋ ਗਈ।
ਗੱਲਾਂ ਯਾਰ ਬਾਈ ਗੱਲਾਂ ਇੰਨੀਆਂ ਕੁ ਮੁੱਕਦੀਆਂ ਨੇ ਵੀ ਜਿੰਨੀਆਂ ਵੱਡੀਆਂ ਚੜ੍ਹਾਈਆਂ ਓਨੇ ਵੱਡੇ ਇਹਨਾਂ ਦੇ ਕੰਮ। ਆਪਾਂ ਬੰਦੇ ਦੇਖ ਲੈਣੇ ਯਾਰ ਬਾਈ, ਬੰਦੇ ਦਾ ਯਾਰ ਰਹਿਣਾ ਸਹਿਣਾ ਭੈਣ ਚੋ ਬੜਾ ਤਕੜਾ ਯਾਰ, ਪਤਾ ਨਹੀਂ ਕਿਵੇਂ ਤੜੇ ਤਗੜੇ ਘਰੋਂ ਬਿਲੋਂਗ ਕਰਦਾ। ਬਸ ਉਹ ਰਾਜ ਇੱਕ ਦਿਨ ਰਾਜ ਖੁੱਲਣੇ ਹੀ ਹੁੰਦੇ ਆ ਯਾਰ, ਰਾਜ ਇੱਕ ਨਾ ਇੱਕ ਦਿਨ ਖੁੱਲਣੇ ਹੀ ਹੁੰਦੇ ਆ। ਕਿਸੇ ਦਾ ਪੈਂਤੀ ਲੱਖਾਂ ਦਾ, ਚਾਲੀ ਲੱਖਾਂ ਦਾ, ਸਾਨੂੰ ਉਹ ਨਹੀਂ ਪਤਾ ਹਨਾ। ਪਰ ਅੱਜ ਮੁੰਡੇ ਦੀ ਕੰਡੀਸ਼ਨ ਦੇਖੀ ਆ, ਉਹ ਯਾਰ ਬਲੌਗ ਦੇਖਿਆ, ਕੰਡੀਸ਼ਨ ਦੇਖੀ, ਕਿੰਨਾ ਬੁਰਾ ਹਾਲ ਹੋ ਰਿਹਾ, ਉਹਦੀ ਇੱਕ ਸਾਈਡ ਖੜ ਰਹੀ ਹੈਗੀ, ਇੱਕ ਸਾਈਡ ਇੱਕ ਸਾਈਡ ਖੜ ਰਹੀ ਹੈ ਯਾਰ।
ਬਾਂਹ ਨਹੀਂ ਚੱਲਦੀ ਉਹਦੀ, ਲੱਤ ਵੀ ਨਹੀਂ ਚੱਲਦੀ ਮੈਨੂੰ ਲੱਗਦਾ,
ਜਦੋਂ ਆਪਾਂ ਕਿਸੇ ਨਾਲ ਨਾ ਆਪਾਂ ਮਹੀਨਾ ਕਿ ਵੀ ਆਪਾਂ ਕੋਈ ਕੁੱਤਾ ਰੱਖ ਲਈਏ, ਉਹਦੇ ਨਾਲ ਮੋਹ ਪੈ ਜਾਂਦਾ ਨਾ, ਤੇ ਉਹ ਆਪਣੇ ਤੋਂ ਅੱਡ ਹੋ ਜੇ ਕਿੰਨਾ ਦੁੱਖ ਲੱਗਦਾ।
ਕੁੱਤਾ ਵੀ ਨਹੀਂ ਬੋਲਦਾ।
ਇਹਦਾ ਫਿਰ ਵੀ ਦੋ ਤਿੰਨ ਸਾਲ ਰਹੇ ਨੇਗੇ, ਇੱਕ ਦੂਜੇ ਘਰੇ ਰਹਿਣਾ।
ਹਾਂ
ਅੱਜ ਸਟਾਰ ਬਣੇ ਬੈਠੇ ਹੋ, ਐਡਾ ਐਡਾ ਸਟਾਰ ਵੀ ਕੀ ਨੇਗੇ ਹੈਂ।
ਦੇਖ ਦੇਖ ਹੁਣ ਕਿੰਨਾ ਟਾਈਮ ਹੋ ਗਿਆ ਉਹਨੂੰ ਨਾਲ ਰਹਿੰਦੇ ਨੂੰ, ਉਹਦੇ ਮਨ ਦੇ ਵਿੱਚ ਭੋਰਾ ਤਰਸ ਨਹੀਂ ਆਇਆ ਹੋਣਾ ਯਾਰ ਵੀ ਹਾਂ ਉਹ ਮੁੰਡੇ ਦਾ ਕੀ ਹਾਲ ਆ ਤੇ ਮੈਂ ਜਾ ਕੇ ਉਹਨੂੰ ਪੁੱਛਾਂ। ਇਹ ਗੱਲ ਹੁੰਦੀ ਆ ਗਾਂਧੀ ਦੀ, ਨੋਟਾਂ ਦੀ, ਜਿੰਨਾ ਤੱਕਰ ਉਹ ਜੇਬ ਦੇ ਵਿੱਚ ਚੱਲਦੇ ਆ ਉਹਨਾਂ ਤੱਕਰ ਆਪਣੇ ਸਾਹ ਦੇ ਨਾਲ ਉਹਦੇ ਨਾਲ ਸਾਹ ਚੱਲਦੇ ਆ। ਜਦੋਂ ਹੀ ਪੈਸੇ ਬੰਦ ਹੋ ਗਏ ਸਮਝ ਲਾ ਆਪਣਾ ਸਾਰਾ ਕੁਝ ਖਤਮ। ਇਹ ਕੁੜੀਆਂ ਦਾ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਇਹ ਇਕੱਲੀ ਨਹੀਂ, ਪਤਾ ਨਹੀਂ ਕਿੰਨੇ ਹੀ ਲੱਖਾਂ ਹੀ ਜਿਹੜੇ ਮੁੰਡੇ ਆ ਜਿਨ੍ਹਾਂ ਨੇ ਬਰਬਾਦ ਕਰਤਾ ਘਰ ਹਨਾ, ਸਾਰਾ ਕੁਝ ਰੋਲਤਾ, ਕਈ ਸੁਸਾਈਡ ਕਰ ਗਏ, ਕਈ ਵਿਚਾਰੇ ਹਲੇ ਵੀ ਇੱਥੇ ਤੁਰੇ ਫਿਰਦੇ ਆ ਕਿ ਪਾਗਲ ਹੋ ਗਏ ਹਨਾ, ਕਿੰਨਾ ਕੁਝ ਹੋ ਗਿਆ। ਤੇ ਇਹ ਚੀਜ਼ਾਂ ਦਾ ਅੰਤ ਮਾੜਾ ਹੀ ਆ, ਤੇ ਜਿਹੜਾ ਤੁਸੀਂ ਬੰਬ ਬੰਨ ਲੈਂਦੇ ਹੋ ਇਹ ਕਿਸੇ ਨਾ ਕਿਸੇ ਦਿਨ ਫਟਣਾ ਹੀ ਹੁੰਦਾ ਵਾ। ਇਸ ਕਰਕੇ ਮੇਰੇ ਭਰਾਵਾਂ ਨੂੰ ਬੇਨਤੀ ਆ ਤੇ ਮੇਰੀਆਂ ਭੈਣਾਂ ਨੂੰ ਬੇਨਤੀ ਆ ਵੀ ਕਿਸੇ ਬੰਦੇ ਦੇ ਨਾਲ ਧੋਖਾ ਨਾ ਕਰੋ ਹਨਾ, ਬੰਦਾ ਬੜਾ ਔਖਾ ਹੁੰਦਾ ਆ।
ਇਹੋ ਜਿਹੇ ਕੰਮ ਨਾ ਕਰੋ ਯਾਰ, ਇਹੋ ਜਿਹੇ ਕੰਮ ਨਾ ਕਰੋ। ਪਤਾ ਗੱਲ ਕੀ ਹੈ, ਕਿੱਦਾਂ ਨਿਆਣ ਮੱਤ ਹੁੰਦੇ, ਨਿਆਣ ਮੱਤ 'ਚ ਇਹੋ ਜਿਹੇ ਕੰਮ ਕੀਤੇ ਹੁੰਦੇ ਨੇ ਹਨਾ। ਜਦੋਂ ਬੰਦਾ ਨਿਆਣ ਮੱਤ 'ਚ ਇੰਨਾ ਕੁਛ ਕਰ ਦਿੰਦਾ, ਉਹਨੇ ਪੈਂਤੀ ਲੱਖ ਜਿੰਨੇ ਵੀ ਖਵਾ ਤੇ ਕਰਾ ਤੇ ਹਨਾ, ਤੇ ਉਹ ਤੋਂ ਬਾਅਦ ਦੇਖੋ ਹੁਣ ਸਿਆਣਪ, ਜਦੋਂ ਹੁਣ ਸਿਆਣਪ ਆਈ ਹੈਗੀ ਤਾਂ ਉਦੋਂ ਕਿੰਨਾ ਕੁਝ ਦਿਖਣ ਲੱਗਿਆ ਹੈਗਾ ਹੈ। ਪੈਂਤੀ ਲੱਖ ਵਾਲੇ ਅੱਜ ਮੰਨ ਲਾ ਬੰਦਾ ਬੈੱਡ ਤੇ ਪਿਆ ਸੀਗਾ ਕੁਝ ਵੀ,
ਜੇ ਬੈੱਡ ਤੇ ਨਾ ਵੀ ਪਿਆ ਹੁੰਦਾ ਕੀ ਪਤਾ ਸੱਠ ਲੱਖ ਖਾ ਜਾਂਦੀ।
ਤੇ ਮੰਨ ਲਓ ਹੁਣ ਹੁਣ ਸਟੋਰੀਆਂ ਪਾਉਣੀਆਂ ਵੀ ਰੱਬ ਦੇਖਦਾ, ਹੁਣ ਅੱਗੇ ਆਉਣਾ ਪਊ ਮੈਨੂੰ, ਉਹ ਕਰਨਾ ਪਊ। ਰੱਬ ਦੇਖਦਾ ਹੈਗਾ, ਰੱਬ ਸਾਰਾ ਕੁਝ ਦੇਖਦਾ ਹੈਗਾ ਵੀ ਕਿਹਨੇ ਚੰਗਾ ਕੀਤਾ, ਕਿਹਦੇ ਨਾਲ ਮਾੜਾ ਕੀਤਾ, ਪਰ ਉਹ ਤੋਂ ਪਹਿਲਾਂ ਰੱਬ ਨੇ ਬਣਾਏ ਇਨਸਾਨ ਵੀ ਦੇਖਦੇ ਆ।
ਇਨਸਾਨ ਦੇਖਦੇ ਆ ਤੇ ਉਹਦੀ ਵਿਚਾਰੀ ਮਾਂ ਕਿਵੇਂ ਤੜਫਦੀ ਆ, ਉਹ ਨਹੀਂ ਦੇਖਿਆ ਉਹਨਾਂ ਕੋਲ ਪੈਸਾ ਵੀ ਹੈ ਨਹੀਂ ਇਲਾਜ ਕਰਾਉਣ ਨੂੰ। ਤੇ ਮੇਰੇ ਇੱਕ ਭਰਾਵਾਂ ਨੂੰ ਇੱਕ ਭਰਾਵਾਂ ਹੋਰ ਬੇਨਤੀ ਆ ਵੀ ਉਹਨੂੰ ਮੈਸੇਜ ਕਰੋ ਹਨਾ, ਜਿੰਨੀ ਤੁਹਾਡੀ ਬਾਹਰਲੇ ਭਰਾ ਐਨ ਆਰ I ਵੀਰ ਜਾਂ ਇੱਧਰ ਦੇ ਆ, ਚਾਹੇ ਜਿੰਨਾ ਵੀ ਡੋਨੇਟ ਕਰ ਸਕਦੇ ਹੋ, ਦਸ ਰੁਪਈਏ, ਵੀਹ ਰੁਪਈਏ ਜਾਂ ਹਜ਼ਾਰ ਸੌ, ਜਿੰਨੇ ਵੀ ਕਰ ਸਕਦੇ ਹੋ ਕਰੋ।
ਬਾਈ ਆਪਣੇ ਆਪਣੇ ਨਾਲ ਜਿੰਨੇ ਵੀ ਆਡੀਅੰਸ ਜੁੜੀ ਆ ਯਾਰ, ਹੱਥ ਬੰਨ ਕੇ ਬੇਨਤੀ ਆ ਉਹਨਾਂ ਨੂੰ, ਹੱਥ ਆ ਬੰਨਦੇ ਬਾਈ, ਬਾਅਦ ਚੋਂ ਕਹਿੰਦਾ ਹੱਥ ਨਹੀਂ ਬੰਨੇਗੇ, ਹੱਥ ਬੰਨ ਕੇ ਬੇਨਤੀ ਆ ਯਾਰ ਵੀ ਆਪਾਂ ਇੱਕ ਇਨਸਾਨੀਅਤ ਤੌਰ ਤੇ ਵੀ ਇੱਕ ਇਨਸਾਨ ਦੇ ਹੱਡ ਪੈਰ ਖੜੇ ਪਏ ਨੇ, ਆਪਣਾ ਇਨਸਾਨੀਅਤ ਤੌਰ ਤੇ ਆਪਣਾ ਫਰਜ਼ ਬਣਦਾ ਹਨਾ ਵੀ ਕੋਈ ਡੋਨੇਸ਼ਨ ਦਈਏ, ਵੀ ਉਹਦਾ ਇੰਨੇ ਆਪਣਾ ਮਾੜਾ ਮਾੜਾ ਇਕੱਠਾ ਕਰਨ ਨਾਲ ਉਹ ਬੰਦੇ ਦੀ ਜ਼ਿੰਦਗੀ ਅੱਗੇ ਚੱਲ ਸਕਦੀ ਆ ਹਨਾ। ਬਸ ਯਾਰ
ਅੱਖਾਂ ਅੱਖਾਂ ਬਿੱਲੀਆਂ ਦੇ ਪਿੱਛੇ ਵੀ ਬਹੁਤ ਰਾਜ ਆ।
ਹਾਂ,
ਇੱਕ ਨੇ ਵੀਡੀਓ ਪਾਈ ਆ ਇੰਸਟਾਗ੍ਰਾਮ ਤੇ ਜਾ ਕੇ ਉਹ ਵੀ ਦੇਖਿਓ, ਵੀ ਪੂਰੀ ਵਧੀਆ ਆ, ਜਾਣੀ ਓਕੇ ਰਿਪੋਰਟ ਆ। ਇੱਕ ਗੱਲ ਹੋਰ ਨਾਲੇ ਮੁੱਦਾ ਚੱਲੀ ਜਾਂਦਾ ਮਨਪ੍ਰੀਤ ਮੰਨੇ ਵਾਲਾ, ਉਹ ਬੰਦਾ ਜਿਹੜਾ ਦਿਮਾਗ ਤੋਂ ਪਾਗਲ ਆਪਦੇ ਆਪ ਨੂੰ ਕਹਿ ਰਿਹਾ ਆ, ਉਹਨੂੰ ਇੰਸਟਾਗ੍ਰਾਮ ਕਿਵੇਂ ਚਲਾਉਣਾ ਆਉਂਦਾ ਫਿਰ ਭਾਈ ਦੱਸੋ? ਉਹਦੇ ਘਰ ਦੇ ਕਹਿੰਦੇ ਅਸੀਂ ਇਲਾਜ ਕਰਾਉਣ ਨੂੰ ਫੜਿਆ ਉਹਨੂੰ, ਉਹ ਭੱਜ ਗਿਆ। ਜੇ ਉਹ ਪਾਗਲ ਹੋਊਗਾ ਫੇਰ ਹੀ ਇਲਾਜ ਕਰਾਊਗਾ, ਬਾਹਰ ਕਿਹੜਾ ਉੱਥੇ ਇਲਾਜ ਨਹੀਂ ਕਰਦੇ।
ਪਹਿਲੀ ਪਹਿਲੀ ਗੱਲ ਤਾਂ ਦੇਖ ਯਾਰ, ਉਹ ਉਹ ਬਾਹਰਲੇ ਦੇਸ਼ ਬੈਠਾ, ਪੈਸਾ ਲੱਗਿਆ, ਜੇ ਸਮਝਦਾਰ ਸੀ ਉਹਦੇ ਘਰਦਿਆਂ ਤਾਂ ਹੀ ਬਾਹਰ ਭੇਜਿਆ। ਦੂਜੀ ਗੱਲ ਮੈਂ ਤਾਂ ਇੱਕ ਗੱਲ ਦੇਖੀ ਆ ਯਾਰ, ਜਦੋਂ ਕੋਈ ਆਰਟਿਸਟ ਅੱਜ ਮੈਂ ਆਰਟਿਸਟ ਕੋਈ ਪੀਕ ਤੇ ਹੁੰਦਾ ਜਾਂ ਪੀਕ ਤੇ ਇਹ ਜੋ ਇੱਕ ਗੈਪ ਹੋ ਜਾਂਦਾ ਹੈਗਾ, ਬਾਅਦ ਚੋਂ ਉਹ ਉਹ ਉਹੀ ਪੀਕ ਵਾਲੀ ਚੀਜ਼ ਭਾਲਦਾ ਹੈਗਾ ਵੀ ਮੈਂ ਉਹੀ ਪੀ ਹੈ, ਬਾਅਦ ਚੋਂ ਆਇਆ ਜਾਂਦਾ ਨਹੀਂ ਉਹ ਪੀਕ ਤੇ, ਬਾਅਦ ਚੋਂ ਇਹ ਡਰਾਮੇ ਕਰਨੇ, ਕਦੇ ਕਿਸੇ ਨੂੰ ਮਾੜਾ ਕਹਤਾ, ਕਦੇ ਕਿਸੇ ਨੂੰ ਮਾੜਾ ਕਹਤਾ, ਐਵੇਂ ਨਹੀਂ ਆਰਟਿਸਟ ਬਣਾਇਆ ਜਾਂਦਾ।
ਪੌੜੀਆਂ ਭਾਲਦਾ,
ਤੇ ਬਾਕੀ
ਚੜ੍ਹਨਾ ਸੌਖਾ ਖੜਨਾ ਬਹੁਤ ਔਖਾ,
ਸਟਾਰ ਬਣਨਾ ਬਹੁਤ ਸੌਖਾ ਹੈ, ਸਟਾਰ ਬਣ ਕੇ ਸਟਾਰ ਰਹਿਣਾ ਬਹੁਤ ਔਖਾ ਹੈਗਾ।
ਇਹੀ ਗੱਲ ਆ।
ਤੇ ਗੱਲ
ਹੁਣ ਬੰਦੇ ਸਾਡੇ ਯੂਕੇ ਦੇ ਵਿੱਚ ਚੱਲ ਹੈਗੇ ਆ, ਹੁਣ ਤੈਨੂੰ ਇਹੀ ਵਾਰਨਾ ਗੰਦ ਨਹੀਂ ਬੋਲਦਾ। ਸ਼ੈਰੀ ਮਾਨ ਹੈਗਾ ਪੂਰਾ ਵਧੀਆ ਬੰਦਾ, ਉਹਦੇ ਗਾਣੇ ਸੁਣੀ ਜਾ ਕੇ, ਬਾਬਿਆਂ ਦੇ ਗਾਣੇ ਸੁਣੀ, ਦੂਜੇ ਗਾਣੇ ਸੁਣੀ।
ਜੇ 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 ਕਿਸੇ ਨੇ ਕਿਸੇ ਧਰਮ ਨੂੰ ਮਾੜਾ ਕਿਹਾ ਨਾ, ਉਹਦੇ ਹਸ਼ਰ ਦੇਖ ਲੈ ਵੀ ਹਸ਼ਰ ਹੋਏ ਕੀ ਨੇਗੇ। ਮੇਰਾ ਵੀਰ, ਆਪਦੀ ਜ਼ਿੰਦਗੀ ਇੱਕ ਵਾਰ ਮਿਲਦੀ ਹੁੰਦੀ ਆ, ਇਹੋ ਜੇ
ਨਿਹੰਗ ਸਿੰਘ ਵੀਰ ਛੱਡਦੇ ਨਹੀਂ ਹੁੰਦੇ। ਜੇ ਤੂੰ ਕਿਤੇ ਇੱਧਰ ਹੁੰਦਾ ਤੇਰਾ ਗਾਟਾ ਗੂਟਾ ਕਿੱਧਰ ਹੀ ਜਾਣਾ ਸੀ, ਇਹ ਤੂੰ ਵਹਿਮ 'ਚ ਰਹਿ ਜਾਂਦਾ।
ਸ਼ਰਮ ਕਰਨੀ ਚਾਹੀਦੀ ਹੈ ਯਾਰ। ਜੇ ਜੇ ਤੁਸੀਂ ਆਪਦਾ ਨੂੰ ਆਰਟਿਸਟ ਕਹਿੰਦੇ ਹੋ ਨਾ, ਤਾਂ ਸ਼ਰਮ ਕਰਨੀ ਚਾਹੀਦੀ ਹੈ ਵੀ ਤੁਸੀਂ ਕੀ ਬੋਲ ਰਹੇ ਹੋ। ਤੁਹਾਡੀ ਜਿਹੜੀ ਫੈਨ ਫੋਲੋਇੰਗ ਹੈ, ਜਨਤਾ ਤੁਹਾਨੂੰ ਦੇਖ ਰਹੀ ਹੈ, ਉਹਨਾਂ ਤੇ ਕੀ ਪ੍ਰਭਾਵ ਪਊਗਾ ਹਨਾ।
ਨਾਲੇ ਹਾਂ ਇੱਕ ਗੱਲ ਹੋਰ ਹਨਾ, ਉਹਦੇ ਘਰਦਿਆਂ ਨੂੰ ਚੱਲ ਤੰਗ ਕੀਤਾ ਜਾ ਰਿਹਾ ਆ ਹਨਾ, ਬਜ਼ੁਰਗ ਬੰਦੇ ਆ, ਮਰੀਜ਼ ਬੰਦੇ ਆ। ਇੱਕ ਮੇਰੇ ਵੀਰ ਭਰਾਵਾਂ ਨੂੰ ਹੋਰ ਬੇਨਤੀ ਆ, ਸਿੱਖ ਵੀਰਾਂ ਨੂੰ ਵੀ ਨਾ ਯਾਰ ਏਦਾਂ ਨਾ ਕਰੋ ਵੀ ਗਲਤੀ ਉਹਦੇ ਮੁੰਡੇ ਦੀ ਆ, ਔਲਾਦ ਦੀ ਗਲਤੀ ਆ, ਤੇ ਆਪਾਂ ਮਾਂ ਪਿਓ ਨੂੰ ਕਿਉਂ ਬੋਲਣਾ ਯਾਰ ਹਨਾ।
ਬਈ ਗੱਲ ਉਹ ਪਤਾ ਬਈ ਇੱਕ ਪਾਸੇ ਉਹ ਸਹੀ ਵੀ ਨੇ, ਇੱਕ ਪਾਸੇ ਗਲਤ ਵੀ ਨੇ। ਪਤਾ ਕਿਉਂ? ਜਦੋਂ ਇੱਕ ਗੱਲ ਆ, ਜਿਹੜਾ ਜੰਮਿਆਗਾ, ਪਾਲਿਆਗਾ, ਪੋਸਿਆਗਾ ਹਨਾ, ਬਾਲੀ ਵਾਰਸ ਉਹਦਾ ਉਹ ਹੈਗਾ।
ਹੂੰ ਇਹ ਵੀ ਗੱਲ ਆ।
ਜਦੋਂ ਮੰਨ ਲੈ ਉਹ ਉਰੇ ਹੈ ਨਹੀਂ ਇੰਡੀਆ 'ਚ, ਉਹਨੂੰ ਇੰਡੀਆ 'ਚ ਦੱਸ ਦਿੰਦੇ, ਉਹਨਾਂ ਦੇ ਘਰਦਿਆਂ ਦੀ ਜ਼ੋਰ ਆ ਯਾਰ।
ਹੂੰ ਆ ਵੀ ਉਹ ਵੀ ਮੰਨੂਗਾ ਗੱਲ ਉਹਦੀ।
ਹੁਣ ਉਹਦੇ ਹੁਣ ਉਹਦੇ ਘਰ ਦੀ ਰੋਜ਼ ਗੱਲ, ਉਹਦੇ ਘਰ ਉਹਦੇ ਘਰ ਉਹਦੇ ਘਰ ਦੀ ਰੋਜ਼ ਗੱਲ ਹੁੰਦੀ ਆ ਨਾ, ਰੋਜ਼ ਤਾਂ ਗੱਲ ਹੁੰਦੀ ਤਾਂ ਹੋਊਗੀ।
ਹਾਂ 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 ਹਾਂ
ਉਹਦੇ ਘਰ ਦੇ ਨੂੰ ਜਾ ਕੇ ਕਹਿਣਗੇ ਵੀ ਇਹਦੇ ਪੁੱਤ ਨੂੰ ਸਮਝਾਓ, ਇਹੋ ਜਿਹੇ ਨੀਚ ਸ਼ਬਦ ਨਾ ਵਰਤੇ।
ਫੋਨ ਤੇ ਲੱਗਿਆ ਪਿਆ ਸੀ ਆਪਦੀ ਮੰਮੀ ਨਾਲ, ਉਹ ਵੀਡੀਓ ਪਾਈ ਉਹਨੇ ਸ਼ਰੇਆਮ, ਕਹਿੰਦਾ ਮੰਮੀ ਮੈਂ ਗਲਤ ਕੀਤਾ ਕੁਛ।
ਹੁਣ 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 ਕਈਆਂ ਨੇ ਵੀਡੀਓ ਵੀ ਪਾਈਆਂ ਨੇ ਵੀ ਉਹਨਾਂ ਦੇ ਘਰਦਿਆਂ ਨੂੰ ਨਾ ਬੋਲੋ, ਜਿਵੇਂ ਕਮਲ ਨੇ ਕਿਹਾ ਹੈਗਾ, ਕਮਲ ਨੇ ਇੱਕ ਇਨਸਾਨ ਦੇ ਨਾਤੇ ਕਿਹਾ ਹੈਗਾ, ਪਰ ਕਈਆਂ ਨੇ ਵੀਡੀਓ ਦੇਖੀਆਂ ਵੀ ਉਹਨਾਂ ਦੇ ਘਰਦਿਆਂ ਨੂੰ ਬੋਲਿਆ।
ਹੂੰ
ਯਾਰ ਅੱਜ ਕੱਲ੍ਹ ਪਤਾ ਗੱਲ ਕੀ ਹੈ, ਸ਼ਾਇਰੀ ਕਿਸੇ ਨੂੰ ਆਉਂਦੀ ਨਹੀਂ ਹੁੰਦੀ, ਮੁੱਦਾ ਚੱਕ ਲਾਉਂਦੇ ਨੇਗੇ ਹੈ, ਉਹਨੂੰ ਬੋਲਦਾ ਸ਼ਾਇਰੀ 'ਚ।
ਲੱਲਾ ਨਹੀਂ ਕੋਈ, ਖੱਖਾ ਨਹੀਂ, ਊੜਾ ਨਹੀਂ ਕੋਈ, ਐੜਾ ਨਹੀਂ ਤੁਹਾਡਾ, ਤੁਸੀਂ ਚੱਕ ਕੇ ਸਾਲੇ ਸ਼ਹਿਰੀਆਂ ਬਣਾਈ ਜਾਂਦੇ ਹੋ ਹਨਾ। ਚਲ ਉਹਦੇ ਮਾਂ ਪਿਓ ਨੂੰ ਇੰਨਾ ਨੀਚ ਸ਼ਬਦ ਬੋਲਦੇ ਹੋ, ਕਿੰਨਾ ਕੁਝ ਬੋਲਦੇ ਹੋ ਹਨਾ। ਚਲ ਆਪਣੇ ਸਿੱਖ ਵੀਰਾਂ ਨੇ ਤੁਹਾਨੂੰ ਤਰੀਕੇ ਨਾਲ ਸਮਝਾਇਆ ਸੀਗਾ ਹਨਾ ਵੀ ਤੁਹਾਡਾ ਉਹ ਕਹਿੰਦੇ ਤੁਹਾਡਾ ਘਰ ਵੀ ਢਾਉਣਾ ਵਾ।
ਅੱਛਾ,
ਨਿਹੰਗ ਸਿੰਘ ਉਹਨਾਂ ਨੂੰ, ਨਿਹੰਗ ਸਿੰਘ ਨਹੀਂ, ਮੈਨੂੰ ਐ ਨਹੀਂ ਪਤਾ ਕਿਹਨੇ ਕਿਹਾ, ਉਹਦੇ ਘਰਦਿਆਂ ਨੂੰ ਕਹਿੰਦੇ ਤੁਹਾਡਾ ਘਰ ਵੀ ਢਾਵਾਂਗੇ। ਅੰਮ੍ਰਿਤਪਾਲ ਸਿੰਘ ਜਿਹੜਾ ਹਨਾ ਉਹ ਉਹਨੇ ਫਿਰ ਉਹਨਾਂ ਦੇ ਨਾਲ, ਹਾਂ ਉਹਦੇ ਨਾਲ ਖੜ ਕੇ ਵੀਡੀਓ ਪਾਈ ਆ ਵੀ ਹਾਂ ਵੀ ਤੁਹਾਡਾ ਕਿਤੇ ਨਹੀਂ ਘਰ ਢਾਉਂਦੇ।
ਅੰਮ੍ਰਿਤਸਰ ਵੀ ਉਹੀ ਗੱਲ ਹੈ ਯਾਰ, ਲੋਕਾਂ ਨੂੰ ਉਹ ਚੀਜ਼ਾਂ ਦਿੰਦੀਆਂ ਨੇ ਵੀ ਇਹਨਾਂ ਦੇ ਘਰੇ ਬਾਗੇ ਉਹ ਬਾਗੇ, ਤੇ ਬਾਈ ਉਹ ਚੀਜ਼ਾਂ ਨਹੀਂ ਦਿੰਦੀਆਂ ਜਿਹੜੇ ਕੈਮਰੇ ਤੋਂ ਬਾਅਦ ਚੋਂ ਹੋਈਆਂ ਨੇ, ਉਹ ਚੀਜ਼ਾਂ ਦੀਂਦੀਆਂ ਨਹੀਂ ਗੀਆਂ।
ਹਾਂ
ਜੇ ਬਾਈ ਯਾਰ ਇੱਕ ਸਿੱਧੀ ਜਿਹੀ ਗੱਲ ਹੈ ਆਪਣਾ, ਜੇ ਕੋਈ ਧਰਮ ਤੇ ਬੋਲੂਗਾ ਨਾ ਤਾਂ ਵੀਰੇ ਕੋਈ ਨਹੀਂ ਛੱਡਦਾ ਹੁੰਦਾ, ਅਲਾ ਨਾ ਇੱਕ ਟਾਈਮ ਰੋਟੀ ਛੱਡ ਦੂਗਾ, ਜੇ ਤਾਂ ਗੁਰੂਆਂ ਪੀਰਾਂ ਧਰਮ ਤੇ ਕਿਸੇ ਦੇ ਕੋਈ ਬੋਲਦਾ ਨਾ ਕੋਈ ਨਹੀਂ ਛੱਡਦਾ ਹੁੰਦਾ।
ਯਾਰ
ਜਿਵੇਂ ਆਪਣੇ ਆਪਣੇ ਕ੍ਰਿਸਚਨ ਵੀਰ ਨੇਗੇ, ਉਹਨਾਂ ਦੇ ਕਈਆਂ ਨੇ ਵੀਡੀਓ ਪਾਈਆਂ ਸੀਗੀਆਂ, ਉਹਨਾਂ ਨੇ ਮੇਰੇ ਪਰਚੇ ਕਰਾਏ ਨੇ, ਉਹਨਾਂ ਦਾ ਧਰਮ ਦਾ ਪਤਾ ਹੈਗਾ, ਉਹਨਾਂ ਦੇ ਇੱਕ ਹੈਗਾ, ਤੇ ਸਾਡੇ ਧਰਮ 'ਚ ਇੱਕ ਨਹੀਂ ਹੈਗਾ, ਸਾਡਾ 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 ਧਰਮ ਵੀ ਤਾਂ ਖੜਾ ਬਾਈ ਯਾਰ,
ਇੱਥੇ ਕੋਈ ਨਹੀਂ ਯਾਰ, ਸਾਰੇ ਧਰਮ ਦੋ ਸੌ ਪਚਾਨਵੇਂ ਦੇ ਨਾਲ ਹੀ ਹੁਣ ਦੋ ਪਰਚਾ ਉੱਤੇ ਬਣਦਾ ਆ, ਬਣਦਾ ਆ।
ਪਰਚਾ ਬਣਦਾ,
ਧਰਮ ਨੂੰ ਮਾੜਾ ਬੋਲਦਾ ਬਣਦਾ ਪਰਚਾ, ਧਾਰਾ ਚਾਰ ਧਾਰਾਂ ਬਣਦੀਆਂ, ਜਿਹੜੀ ਮਰਜ਼ੀ ਠੋਕੋ ਉੱਤੇ। ਗੱਲ ਹੁੰਦੀ ਆ ਏਦਾਂ। ਹੁਣ ਇਹ ਵੀਡੀਓ ਚੱਲ ਯਾਰ ਜੋ ਵੀ ਹੁਣ ਕਰਤਾ ਹੈਗਾ ਹੋ ਗਿਆ ਹੈਗਾ ਗਿਆ ਹਨਾ। ਪਹਿਲੀ ਇੱਕ ਗੱਲ ਇਹ ਵੀ ਆ ਯਾਰ, ਦੇਖ ਉਹਨੂੰ ਨੈੱਟ ਚਲਾਉਣਾ ਆਉਂਦਾ, ਉਹਨੂੰ ਗਾਣੇ ਜੋੜਨੇ ਆਉਂਦੇ ਆ, ਉਹ ਗਾਣੇ ਜੋੜੀ ਜਾਂਦਾ ਕਿੰਨੇ ਤਕੜੇ, ਉਹਨੂੰ ਗਾਉਣਾ ਆਉਂਦਾ ਵਾ, ਰੀਲਾਂ ਪਾਉਣੀਆਂ ਆਉਂਦੀਆਂ ਵਾ, ਗਰੁੱਪ ਦੇ ਨਾਮ ਜਾਣਦਾ ਵਾ।
ਰੀਲਾਂ ਪਾਉਣੀਆਂ ਹੁੰਦੀਆਂ ਨੇ।
ਇਹ ਭੈਣ ਦੇ ਨਾਲ ਕਿਹੜਾ ਕਿਹੜੇ ਬੰਦਾ ਪਾਗਲ ਕਹਿ ਦੂ ਇਹਨੂੰ?
ਓਏ ਡਰਾਮੇ ਕਰਦੇ ਨੇ ਯਾਰ, ਇਹਨਾਂ ਨੂੰ ਆਇਆਗਾ ਆਹ ਡਰਾਮੇ ਕਰਕੇ ਫੇਮ ਮਿਲ ਜੇ, ਮੇਰਾ ਭਰਾ ਫੇਮ ਲੈ ਲਵਾਂਗੇ, ਕੋਈ ਚੱਕਰ ਨਹੀਂਗਾ, ਪਰ ਇਹ ਇੱਕ ਟਾਈਮ ਵਾਸਤੇ ਹੀ ਮਿਲੂਗਾ, ਇਹ ਬਾਹਰ ਟਾਈਮ ਨਹੀਂ ਰਹਿੰਦਾ ਇਹ ਫੇਮ।
ਇਹ ਉਰਦੂ ਨਹੀਂ ਨਹੀਂ ਗਾਣੇ ਗਾਣੇ ਉਰਦੂ ਚ ਗਾਉਂਦਾ ਉਹ, ਪੰਜਾਬੀ ਚ ਹੀ ਗਾਉਂਦਾ।
ਆਪਦੀ ਆਪਦੀ ਮਿਹਨਤ ਕਰੋ, ਗਾਣੇ ਕਰੋ ਯਾਰ, ਤੁਹਾਡਾ ਆਡੀਅੰਸ ਜੁੜੂਗੀ।
ਹਜੇ ਇਹਨੂੰ ਐ ਨਹੀਂ ਪਤਾ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ। ਜਿਹੜੇ ਬੰਦੇ ਆਪਣੇ ਅੰਦਰ ਸਿੱਖ ਸਿੱਖ ਜਿਨ੍ਹਾਂ ਨੂੰ ਬੰਦੀ ਹੋਈ ਆ, ਚੱਲ ਰਿਹਾਈ ਨਹੀਂ ਹੋਏ, ਬਹੁਤ ਟਾਈਮਾਂ ਦੀਆਂ ਸਜ਼ਾ ਪੂਰੀਆਂ ਹੋ ਚੁੱਕੀਆਂ ਉਹਨਾਂ ਦੀਆਂ, ਫਿਰ ਵੀ ਉਹਨਾਂ ਨੂੰ ਸਰਕਾਰ ਬਾਹਰ ਨਹੀਂ ਕੱਢ ਰਹੀ।
ਬੈਠੇ ਉਹ ਵੀ ਉਹ ਵੀ
ਕਿਉਂ ਨਹੀਂ ਕੱਢ ਰਹੀ? ਵੀ ਇਹ ਆਪਦੀ ਖਾਲਿਸਤਾਨ ਦੀ ਮੰਗ ਕਰਨਗੇ। ਜੇ ਉਹਨਾਂ ਨੇ ਖਾਲਿਸਤਾਨ ਦੀ ਮੰਗ ਕੀਤੀ, ਮੈਂ ਕਹਿੰਦਾ ਇੱਥੇ ਕਰਤਾਰ ਸਿੰਘ ਹਵਾਰਾ ਜੀ ਆਏ ਹੋਣ ਨਾ ਇੱਥੇ ਇਕੱਠ, ਮੈਂ ਕਹਿੰਦਾ ਆਂਤਾਂ ਦਾ ਨਾਲੇ ਅੰਮ੍ਰਿਤ
ਕੱਟ ਕੇ ਮੈਂ ਇੱਕ ਗੱਲ ਕਹਿਣਾ, ਜਿੱਦੇ ਜਗਤਾਰ ਸਿੰਘ ਹਲਵਾਰਾ ਬਾਹਰ ਆ ਗਿਆ ਮੇਰਾ ਵੀਰ, ਜਿਹੜੇ ਰੇਪ ਹੁੰਦੇ ਨੇ ਆਸ਼ਕੀ ਹੁੰਦੀ ਹੈ, ਜਿਹੜੇ ਰੇਪ ਹੁੰਦੇ ਨੇ ਆਸ਼ਕੀ ਹੁੰਦੀ ਹੈ ਨਾ, ਤਾਂ ਜਿਹੜੇ ਮਰਡਰ ਹੋਈ ਜਾਂਦੇ ਨੇ ਲੁੱਟਾਂ ਖੋਹਾਂ, ਮੈਂ ਕਹਿਣਾ ਹੋ ਕੇ ਦਿਖਾ ਦੇ ਲੈ ਫਿਰ।
ਕੁਛ ਨਹੀਂ, ਨਸ਼ਾ ਹੀ ਵੇਚ ਕੇ ਦਿਖਾ ਦੇ ਯਾਰ ਦੁਕਾਨਾਂ ਤੇ ਲੈ,
ਨਸ਼ਾ ਵਿਕ ਜੇ, ਹੁਣ ਹਰੇਕ ਨੂੰ ਪਤਾ ਹੈਗਾ ਨਸ਼ਾ ਕਿਹੜੀ ਬਸਤੀ 'ਚ ਮਿਲਦਾ, ਕਿਵੇਂ ਮਿਲਦਾ ਹੈ, ਹਰੇਕ ਪੁਲਿਸ ਹਰੇਕ ਪੁਲਿਸ ਮੁਲਾਜ਼ਮ ਨੂੰ ਪਤਾ ਹੈਗਾ ਬਈ ਕਿਉਂ ਨਹੀਂ ਬਈ ਯਾਰ ਪਤਾ ਗੱਲ ਕਿ ਹਫਤਾ ਆ ਜਾਂਦਾ, ਸਾਰਾ ਕੁਝ ਹੁੰਦਾ ਬਈ ਯਾਰ, ਇਹ ਰਲ ਮਿਲ ਕੇ ਹੁੰਦਾ ਹੈਗਾ, ਐ ਨਹੀਂ ਕੰਮ ਹੁੰਦਾ।
ਤੇ ਕਿਹੜੇ ਘਰੋਂ ਮਿਲਦਾ ਤੇ ਕਿਹੜੀ ਬੁੜੀ ਵੇਚਦੀ ਆ, ਕਿਹੜਾ ਬੰਦਾ ਕਿਹੜਾ ਜਵਾਕ। ਹੁਣ ਜੇ ਇਹ ਵੇਚਦੇ ਵੀ ਆ ਸੌ, ਜੇ ਹਜ਼ਾਰ ਰੁਪਏ ਦਾ ਵੇਚਦੇ ਆ, ਵਿੱਚੋਂ ਪੰਜ ਸੌ ਉਧਰ, ਵਿੱਚੋਂ ਆਪਦਾ ਪੰਜ ਸੌ।
ਮੈਂ ਹਰੇਕ ਨੂੰ ਨਹੀਂ ਮਾੜਾ ਕਹਿੰਦਾ ਵੀ ਹਰੇਕ ਪੋਲੀਟੀਸ਼ੀਅਨ ਜਾਂ ਸਿੱਖ ਜਾਂ ਆਪਣਾ ਪੁਲਿਸ ਵਾਲਾ ਮਾੜਾ, ਪਰ ਕਈਆਂ ਨੇ ਨਾਂ ਖਰਾਬ ਕਰਕੇ ਇਹਨਾਂ ਦਾ ਹਨਾ।
ਹਰੇਕ ਪੁਲਿਸ ਵਾਲਾ ਵੀ ਨਹੀਂ ਮਾੜਾ। ਨਹੀਂ, ਤੈਨੂੰ ਮੈਂ ਦਿਖਾ ਦੂੰਗਾ ਇੱਥੇ। ਮੈਨੂੰ ਫੜ ਲਿਆ ਬਾਂਹ ਤੋਂ, ਰੱਜਿਆ ਹੋਇਆ ਚੱਟੇ ਦਾ ਪੂਰਾ। ਆਹ ਕੱਢ, ਕੀ ਆ ਤੇਰੋ ਕੱਢ, ਮੈਂ ਹਿਸਾਬ ਨਾਲ ਗੱਲ ਕਰ। ਉਹੀ
ਵੀ ਯਾਰ ਗੱਲ ਇੰਨੀ ਕਾ, ਪਹਿਲੀ ਗੱਲ ਤਾਂ ਬਾਈ ਯਾਰ ਜਿਹੜਾ ਮੁੱਦਾ ਸਟਾਰਟ ਹੋਇਆ ਸੀਗਾ ਵੀ ਮੁੰਡੇ ਦਾ ਹਨਾ, ਵੀ ਪੰਤਾਲੀ ਲੱਖ ਖਾ ਲਿਆ ਬਿੱਲੇ ਬਿੱਲੇ ਨੈਣਾ ਵਾਲੀਏ, ਤੇ ਹਨਾ ਬਹੁਤ ਗੱਲਾਂ ਹੋਈਆਂ ਨੇਗੀਆਂ ਵੀ ਸ਼ਰਮ ਕਰਨੀ ਚਾਹੀਦੀ ਹੈ ਘੱਟੋ ਘੱਟ ਹਨਾ।
ਪੈਂਤੀ ਪੈਂਤੀ। ਹੁਣ ਜਿਹਨੇ ਬਿੱਲੇ ਬਿੱਲੇ ਨੈਣਾ ਵਾਲਾ ਗਾਣਾ ਗਾਇਆ ਹੋਊ, ਉਹ ਕਿੱਧਰ ਭੱਜਦਾ ਹੋਊਗਾ
ਉਹ ਉਹ ਲੁਕਦਾ ਹੋਊਗਾ ਵੀ ਮੈਂ ਕਿਹੜੇ ਤੇ ਕੀ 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 ਬਿੱਲੇ ਬਿੱਲੇ ਨੈਣਾਂ ਨਾਲ ਕੀ ਬੋਲੀ ਬੋਲਤੀ, ਮੈਂ ਕੀ ਕਰਤਾ ਹਨਾ।
ਵੀ ਹੈ ਕਿਹੋ ਜੀ ਆ। ਉੱਤੋਂ ਕੱਪੜੇ ਹਰੇਕ ਸੋਹਣੇ ਪਾ ਲੈਂਦਾ, ਜਿਹੜੇ ਅੰਦਰ ਦੇ ਦਾਗ ਹੁੰਦੇ ਆ ਉਹ ਨਹੀਂ ਦਿੰਦੇ ਹੁੰਦੇ ਕਿਸੇ ਨੂੰ, ਉਹ ਨਹੀਂ ਮਿਟਦੇ।
ਉਹ ਨਹੀਂ ਮਿਟਦੇ ਜਾਣਾ। ਪਤਾ ਗੱਲ ਕੀ ਹੈਗਾ, ਚੱਲ ਹੁਣ ਮੁੰਡਾ ਮੈਂ ਤਾਂ ਪਰਸਨਲੀ ਤੌਰ ਤੇ ਜਾਣਦਾ ਨਹੀਂ ਨਾ, ਮੈਂ ਜਿੰਨਾ ਕੁ ਦੇਖਿਆ ਨੈਟ ਤੇ ਦੇਖਿਆ ਹੈਗਾ ਜਾਂ ਬੰਦੇ ਦਾ ਪੋਡਕਾਸਟ ਅੱਜ ਮੈਂ ਉੱਥੇ ਦੇਖਿਆ ਨਾ, ਵੀ ਯਾਰ ਚੰਗਾ ਨਹੀਂ ਹੋਇਆਗਾ ਇੱਕ ਇਨਸਾਨੀ ਤੌਰ ਤੇ, ਬਾਕੀ ਮੁੰਡੇ ਨਾਲ ਧੱਕਾ ਹੀ ਹੋਇਆ ਯਾਰ।
ਹਾਂ, ਬਹੁਤ ਧੱਕਾ ਹੋਇਆ ਵਿਚਾਰੇ ਨਾਲ।
ਬਾਕੀ ਹੁੰਦੇ ਤਾਂ ਮੁੰਡੇ ਨਾਲ ਧੱਕੀ ਨੇਗੇ ਕੁੜੀਆਂ।
ਉਹ ਕੋਮਾ ਚੋਂ ਬਾਹਰ ਨਿਕਲ ਕੇ ਵੀ ਉਹਨੇ ਉਹਦਾ ਨਾਮ ਲਿਆ
ਮੈਂ ਕਹਿੰਦਾ ਆਪਣੇ ਆਪ ਆਪਣੇ ਜਾਣ ਆਪਣੇ ਹੁੰਦਾ ਕੀ ਆ, ਕੁੜੀਆਂ ਦੀ ਸੁਣਵਾਈ ਹੈ, ਕੁੜੀਆਂ ਨੂੰ ਕੁੜੀਆਂ ਨੂੰ ਪਹਿਲ ਹੈ, ਸਭ ਕੁਝ ਕੁੜੀਆਂ ਨੂੰ ਪਹਿਲ ਹੈ ਸਾਰੇ ਪਾਸੇ।
ਬਾ ਪਹਿਲੇ ਨੰਬਰ ਤੇ।
ਭਾਈ ਮੁੰਡਾ ਕਿੱਥੇ ਜਾਵੇ ਯਾਰ।
ਹੁਣ ਦੇਖ, ਧੱਕੇ ਨਾਲ ਤਾਂ ਕੋਈ ਕੁੜੀ ਰੂਮ ਦੇ ਵਿੱਚ ਆਉਂਦੀ ਨਹੀਂ, ਠੀਕ ਆ, ਜਾਂ ਕੁਛ ਵੀ ਆ, ਰੇਪ ਕੇਸ ਹੁੰਦੇ ਆ, ਦੋਨਾਂ ਦੀ ਮਨਜ਼ੂਰੀ 'ਚ ਹੁੰਦੇ ਆ, ਠੀਕ ਆ, ਉੱਤੋਂ ਪਰਚਾ ਦੇ ਦਿੰਦੇ ਆ, ਦੂਜਾ ਅੰਦਰ ਕਰ ਦਿੰਦੇ ਆ, ਉਹ ਨਿਕਲਦਾ ਨਹੀਂ, ਸਜ਼ਾ ਪੂਰੀ ਕਰਕੇ ਆਉਂਦਾ,
ਤਿੰਨ ਸੌ ਛਿਹੱਤਰ ਆ ਮੁੰਡਾ ਫਸਦਾ। ਹੁਣ ਯਾਰ ਪਤਾ ਗੱਲ ਕੀ ਹੁੰਦਾ, ਅੱਜ ਕੱਲ੍ਹ ਜਿਵੇਂ ਆਸ਼ਕ ਫੜਿਆ ਜਾਂਦਾ, ਮੁੰਡਾ ਕਿਤੇ ਬਸ ਫੜਿਆ ਗਿਆ, ਕੁੜੀ ਨੂੰ ਘਰ ਦੇ ਲੈ ਕੇ ਤੇ ਮੁੰਡੇ ਦੇ ਪਰਚਾ ਪਵਾ ਦਿੰਦੇ ਤਿੰਨ ਸੌ ਛਿਹੱਤਰ ਦਾ, ਸਾਡੀ ਕੁੜੀ ਨਾਲ ਰੇਪ ਕੀਤਾਗਾ।
ਜੇਲ੍ਹਾਂ 'ਚ ਸੁਸਾਈਡ ਕਰ ਲੈਂਦੇ ਆ।
ਹੁੰਦਾ ਉਹ ਆਸ਼ਕੀ ਵਾਲਾ ਕੇਸ ਹੈ, ਬਣ ਜਾਂਦਾ ਰੇਪ ਕੇਸ। ਕਈ ਮੁੰਡੇ ਬਾਈ ਮੈਂ ਆਪ ਹਨਾ ਕੱਟ ਕੇ ਆਇਆਗਾ ਤੇ ਮੈਂ ਦੇਖਿਆ ਹਾਲਾਤ ਅੰਦਰ ਦੇ ਵੀ ਅੱਧ ਤੋਂ ਵੱਧ ਜਨਤਾ ਨਾ ਤਿੰਨ ਸੌ ਛਿਹੱਤਰ ਵਾਲੀ ਹੈਗੀ, ਤੇ ਕਿੰਨਾ ਮਾੜਾ ਹੋਇਆਗਾ।
ਉਹੀ ਫਸੀ ਹੋਈ ਆ ਵਿਚਾਰੀ।
ਤੇ ਜੇ ਉਹੀ ਪੈਂਤੀ ਲੱਖ ਕੁੜੀ ਦਾ ਮੁੰਡੇ ਨੇ ਖਾਧਾ ਹੁੰਦਾ, ਅੱਜ ਉਹ ਤੋਂ ਹੀ ਵੱਡਾ ਮੁੱਦਾ ਬਣਨਾ ਸੀ, ਪਰਚਾ ਹੋਣਾ ਸੀ ਉਹ ਚੀਜ਼ ਤੇ
ਉਹਨੂੰ ਪਰਚਾ ਹੋਣਾ ਸੀ ਵੀ ਸਾਡਾ ਟਰਸਟ ਤੋੜਿਆ ਵਾ, ਪੈਸੇ ਖਾਦੇ ਆ ਸਾਡੇ, ਹਨਾ, ਤੇ ਪਰਚਾ ਤਾਂ ਹੁਣ ਵੀ ਬਣਦਾ ਕੁੜੀ ਤੇ, ਮੈਂ ਕਹਿੰਦਾ ਦਵੇ ਇਹ ਪਰਚਾ
ਹੈ। ਵੀ ਬਾਈ ਸ਼ਰਮ ਚਾਹੀਦੀ ਆ ਯਾਰ ਘੱਟੋ ਘੱਟ ਨਾ, ਵੀ ਇਨਸਾਨੀਅਤ ਦੇ ਨਾਤੇ ਉਹਦੀ ਜਿੰਨੀ ਕੁ ਹੈਲਪ ਕੀਤੀ ਜਾਂਦੀ ਉਹਦੀ ਆਈਡੀ ਤੇ ਕਰ ਦਿਓ ਯਾਰ, ਜਾਂ ਤੁਹਾਨੂੰ ਮੈਂ ਉਹਦੀ ਆਈਡੀ ਮੈਂਸ਼ਨ ਕਰ ਦੂੰ ਮੁੰਡੇ ਦੀ ਵਿਚਾਰੇ ਨੂੰ, ਉਹਨੂੰ ਕਰੋ ਜਿੰਨਾ ਜਿੰਨੀ ਜਿੰਨੀ ਕੁ ਡੋਨੇਸ਼ਨ ਹੁੰਦੀ ਹੈ ਉਹਨੂੰ ਕੰਟੈਕਟ 'ਚ ਰਹੋ, ਜਾਂ ਬਾਹਰ ਜਿੰਨੇ ਵੀ ਆਪਣੇ ਬਾਹਰਲੇ ਭਰਾ ਐਡ ਨੇ ਆਪਣੇ ਨਾਲ ਹਨਾ।
ਕੁੜੀ ਯਾਰ ਉਹਦੇ। ਮੇਰੀ ਗੱਲ ਸੁਣ, ਕੁੜੀ ਜਿੱਦਣ ਇਹ ਪਹਿਲੇ ਦਿਨ ਉਹਦੇ ਬਰਥਡੇ ਤੇ ਗਿਆ ਵਾ, ਉਹਦੇ ਘਰ ਦੇ ਕਹਿੰਦੇ ਕੁੜੀ ਦੇ ਵੀ ਸਾਡੇ ਘਰੇ ਰਹਿ ਪਾ।
ਅੱਛਾ,
ਉਹਦੇ ਘਰੇ ਰਿਹਾ, ਪੰਜ ਦਿਨ ਰਿਹਾ, ਪੰਜਵੇਂ ਦਿਨ ਉਹਦੀ ਗੱਲ ਹੋ ਗਈ, ਕਹਿੰਦਾ ਪੰਜਵੇਂ ਦਿਨ ਨੂੰ ਕਹਿੰਦਾ ਉਹਨੇ ਮੈਨੂੰ ਕਹਿਤਾ ਵੀ ਫਰੈਂਡਸ਼ਿਪ ਆ।
ਇਹ ਇਹ ਇਹੋ ਜਿਹੀਆਂ ਗੱਲਾਂ ਨੇ ਇਹਨਾਂ ਦੇ।
ਇਹ ਗੱਲਾਂ ਪਤਾ ਕਿਹੜੀਆਂ ਸੀ?
ਹਾਂ,
ਕੱਲੀਆਂ ਵੀਡੀਓ ਦੇ ਵਿੱਚ ਖੜਨ ਵਾਲੀਆਂ, ਤੇ ਜਿਹੜੀਆਂ ਵੀਡੀਓ ਤੋਂ ਪਰੇ ਆ ਉਹ ਵਿਚਾਰਾ ਤੁਹਾਡੇ ਮੂਹਰੇ ਆ ਕੇ ਆਪ ਦੱਸੀ ਜਾਂਦਾ ਹੈ
ਬਹੁਤ ਮਾੜੇ ਹਾਲਾਤ ਆ ਯਾਰ। ਸੁਣ ਕੇ ਨਾ ਪੋਡਕਾਸਟ ਮੇਰਾ ਦਿਮਾਗ 'ਚ ਐਂ ਹੋ ਗਿਆ ਵੀ ਯਾਰ ਕੀ ਵੀ ਕੀ ਹੋਇਆ ਮੁੰਡੇ ਨਾਲ ਵੀ।
ਵੀ ਸਾਲਾ ਕੀ ਹੋ ਗਿਆ ਨਾ ਵਿਚਾਰਾ ਕਿੱਥੇ ਆ ਨਾ, ਵਿਚਾਰੇ ਦਾ ਬਚਾਅ ਹੋ ਗਿਆ ਤੇ ਨਾਲ ਦਾ ਮੁੰਡਾ ਮਰ ਗਿਆ, ਉਹਨੂੰ ਰੱਬ ਨੇ ਬਚਾ ਲਿਆ।
ਦੇਖੋ
ਤੂੰ ਆਪ ਦੇਖ, ਐ ਵਿਚਾਰੇ ਦੀ ਬਾਂਹ ਮਾ ਨਾ ਸਿੱਧੀ ਹੋਵੇ ਨਾ ਟੇਢੀ ਹੋਵੇ,
ਇਹ ਸਪੈਸ਼ਲ ਬਲੌਗ ਬਾਈ ਅਸੀਂ ਜਾਣ ਕੇ ਸਪੈਸ਼ਲ ਬਲੌਗ ਇਹੀ ਚੀਜ਼ ਤੇ ਬਣਾਇਆ, ਪਤਾ ਕਿਉਂ ਯਾਰ, ਮੁੰਡੇ ਦੇ ਹਾਲਾਤ ਦੇਖਿਆ, ਉਹਦੇ ਨਾਲ ਪੋਡਕਾਸਟ 'ਚ ਬੋਲ ਰਿਹਾ ਮੁੰਡਾ ਵੀ ਉਹਦੇ ਹੱਥ ਦੋ ਤਿੰਨ ਨਾਲ ਸਾਰੀ ਬਾਂਹ ਦੋ ਤਿੰਨ ਬਸ ਟੁੱਟੀ ਹੋਈ ਹੈ।
ਪੈਸੇ ਵਿਚਾਰਾ ਸਾਰੇ ਖਾ
ਮੁੰਡੇ ਨੇ ਪੋਡਕਾਸਟ 'ਚ ਕਿਹਾ ਬਾਈ ਹਨਾ ਵੀ ਉਹਦਾ ਇੱਧਰਲਾ ਹਿੱਸਾ ਹੱਥ ਬਹੁਤ ਕਈ ਥਾਂ ਟੁੱਟਿਆ ਹੋਇਆ ਹਨਾ, ਇੱਧਰਲਾ ਆ ਸਾਰੀ ਸਾਈਡ ਉਹਦੀ ਯਾਰ ਮੰਨ ਲਾ ਇੱਕ ਤਰ੍ਹਾਂ ਦੀ ਖੜੀ ਬਰਾਬਰ ਹੀ ਹੈ ਹਨਾ।
ਚਾਰ ਥਾਂ ਚਾਰ ਥਾਂ ਤੋਂ ਖੜੀ ਹੋਈ ਪਈ ਆ, ਬਰਾਬਰ ਖੜੀ ਹੋਈ ਆ।
ਵੀ ਯਾਰ ਦੇਖ ਕੇ ਨਾ ਮੈਨੂੰ ਬਾਹਲਾ ਬੁਰਾ ਜਿਹਾ ਲੱਗਿਆ ਯਾਰ ਵੀ ਮੁੰਡਾ ਕਿਸ ਤਰ੍ਹਾਂ ਵਿਚਾਰਾ ਵੀਡੀਓ ਬੜੀ ਦੇ ਦਿੰਦੇ ਸੀਗੇ ਵੀ ਵਧੀਆ ਪਾਉਂਦਾ ਹੁੰਦਾ ਸੀ ਚੱਲ ਹਨਾ, ਵੀ ਅੱਜ ਅੱਜ ਇੱਕ ਵੀਲਚੇਅਰ ਤੇ ਬਹਿ ਕੇ ਪੋਡਕਾਸਟ ਦੇਣ ਆਇਆਗਾ
ਹਾਂ, ਹੁਣ ਜੇ ਆਪਾਂ ਕੋਈ ਪੇਪਰ ਵੀ ਦਿੰਨੇ, ਆਪਾਂ ਕਿਤਾਬ ਸਾਰੀ ਪੜ੍ਹ ਕੇ ਦਿੰਨੇ ਆ, ਅੱਧੀ ਕਿਤਾਬ ਨਾ ਪੜ੍ਹਿਆ ਕਰੋ, ਕਿਤਾਬ ਸਾਰੀ ਪੜ੍ਹਿਆ ਕਰੋ, ਫੇਰ ਸੱਚ ਦਾ ਪਤਾ ਲੱਗਦਾ।
ਫੇਰ
ਝੂਠੇ ਬੰਦੇ ਬਹੁਤ ਆ। ਆ ਮੂੰਹ ਤੇ ਰੁਮਾਲ ਬੰਨ ਕੇ ਜੋ ਮਰਜ਼ੀ ਬੋਲੀ ਜਾ, ਕੀ ਪਤਾ ਕਿਹਨੇ ਬੋਲਤਾ ਭਾਈ। ਪਹਿਲਾਂ ਪਤਾ ਕਰੋ ਵੀ ਕੁੜੀ ਕਿੱਦਾਂ ਦੀ ਆ ਕਿੱਦਾਂ ਦੀ ਨਹੀਂ। ਤੁਸੀਂ ਉਹਨੂੰ ਹਾਈਪ ਦੇਈ ਜਾਂਦੇ ਹੋ, ਉਹ ਕਰੀ ਜਾਂਦੇ ਹੋ, ਹਜੇ ਵੀ ਉਹਦੇ ਹੱਕ 'ਚ ਬੋਲੀ ਜਾਂਦੇ ਆ।
ਪਹਿਲੀ ਗੱਲ ਤਾਂ ਯਾਰ ਹੁਣ ਮੇਰੀ ਗੱਲ ਸੁਣ, ਜਿਹੜੇ ਹੱਕ 'ਚ ਬੋਲਣ ਵਾਲੇ ਉਹ ਕੁੜੀ ਕੁੜੀ ਦੇ ਨਾਲ ਦੀ ਜਿਹੜੇ ਹੱਕ 'ਚ ਬੋਲਦੇ ਨੇਗੇ, ਉਹ ਕੁੜੀ ਦੇ ਨਾਲ ਦੀ ਨੇ। ਮੈਂ ਤੁਹਾਨੂੰ ਇੰਨੀ ਗੱਲ ਦੱਸਦਾ, ਛੇਤੀ ਸਾਨੂੰ ਵੀ ਮੈਸੇਜ ਆਇਆ ਲੈ ਵੀ ਬਾਈ ਵੀਡੀਓ ਜਾਂ ਬਲੌਗ ਕਾਹਤੋਂ ਪਾਇਆ ਗਿਆ, ਐਂ ਪਾਇਆ, ਕੋਈ ਚੱਕਰ ਨਹੀਂ, ਸਾਨੂੰ ਆਉਣ ਦੇ ਸਹੀ ਮੈਸੇਜ ਆਉਣ ਦੇ, ਅੱਗੋਂ ਖਰੀਆਂ ਇੱਧਰੋਂ ਸੁਣਨਗੇ, ਕਿਉਂਕਿ ਉਹ ਮੁੰਡਾ ਹੀ ਵਿਚਾਰਾ ਭੋਲਾ ਸੀਗਾ, ਇੱਧਰ ਫਾਨਾ ਪੁੱਠਾ ਪੈ ਜਾਊਗਾ, ਇੰਨੀ ਗੱਲ ਕਹਿਣਾ ਮੈਂ
ਆ ਜਾਣਾ ਆਪਣਾ, ਕੋਈ ਚੱਕਰ ਨਹੀਂ, ਕਰੇ ਸਹੀ, ਮੈਂ ਕਹਿੰਦਾ ਕਰੇ, ਫਿਰ ਉਹਨੂੰ ਪਤਾ ਲੱਗੂ।
ਨਾ। ਉਹਨੇ ਕਰਨੇ
ਰਿਕਾਰਡਿੰਗ ਕਰਾਂਗੇ ਨਾਲੇ ਵੀਡੀਓ ਪਾਵਾਂਗੇ ਵੀ ਦੱਸ ਕਿੱਥੇ ਆਉਨੇ ਆ
ਉਹਨੇ ਉਹ ਪ੍ਰੋਫਾਈਲ ਦੇਖ ਕੇ ਕਰਨਾ ਹੀ ਨਹੀਂਗਾ ਵੀ ਕਹੇ ਜਿਹੇ ਨੇ ਇਹ ਪਹਿਲੀ ਚੱਕਦਾ ਨਹੀਂ, ਕੀ ਫਾਇਦਾ। ਉਹ ਯਾਰ ਮੁੰਡਾ ਹੀ ਭੋਲਾ ਸੀ ਵਿਚਾਰਾ, ਜਿਵੇਂ ਜਿਹੜਾ ਕੁਝ ਹੋ ਗਿਆ ਹੋ ਗਿਆ, ਨੈਣੀ ਮੱਤ ਚ ਕਰਾ ਲਿਆ। ਪਰ ਬਾਈ ਹੋਣਗੇ ਯਾਰ, ਜਿੰਨਾ ਕੁ ਸਪੋਰਟ ਕੀਤੀ ਨੇ ਮੁੰਡੇ ਵਿਚਾਰੇ ਦੀ ਕਰੋ
ਯਾਰ। ਉਹ ਚੱਲ ਕੰਮ ਤੇ ਮਾਤਾ ਉਹਦੀ ਲੱਗੀ ਹੋਈ ਸੀ, ਨਾਨੀ ਕੋਲੇ ਦਾਦੀ ਕੋਲੇ ਪੈਸੇ ਹੁੰਦੇ ਸੀ, ਉਹ ਦੱਸਦਾ ਨਹੀਂ ਸੀ, ਕੈਸ਼ ਸੀਗਾ ਉਹਨਾਂ ਨੇ ਬੈਂਕ 'ਚ ਨਹੀਂ ਜਮ੍ਹਾਂ ਕਰਾਇਆ,
ਯਾਰ। ਬਾਈ ਮੁੰਡਾ ਕੁੜੀ ਮੁੰਡਾ ਕੁੜੀ ਚੰਡੀਗੜ੍ਹ ਰਹਿਣ ਲੱਗ ਗਏ, ਚੰਡੀਗੜ੍ਹ ਦੀ ਲੱਗੀ ਹਵਾ, ਕੁੜੀ ਨੇ ਦੇਖਿਆ ਵੀ ਅੱਗੇ ਮੇਰਾ ਅੱਗੇ ਮੇਰਾ ਲਾਈਫ ਮੇਰੀ ਕਿਵੇਂ ਅੱਗੇ ਵਧਣੀ ਹੈ ਹਨਾ, ਉਹਨੇ ਉਸ ਹਿਸਾਬ ਨਾਲ ਡਿਸੀਜਨ ਲਈ ਗਈ।
ਸ਼ਿਮਲੇ ਲੈ ਗਿਆ। ਉਹਨਾਂ ਦੀ ਡੈਥ ਹੋਈ ਸੀ।
ਹੁਣ ਆਪਾਂ ਨੇ ਦੇਖੀ ਚੰਡੀਗੜ੍ਹ ਦੇ ਹਾਲ, ਆਪਾਂ ਨੇ ਦੇਖਿਆ ਨਾ ਕੀ ਹਾਲ, ਜਿਹੜੇ ਚੰਡੀਗੜ੍ਹ ਰਹਿੰਦੇ ਨੇ ਜਾਂ ਮੋਹਾਲੀ, ਉਹਨਾਂ ਨੂੰ ਪਤਾ ਹੈਗਾ ਵੀ ਕੁੜੀਆਂ ਚੰਡੀਗੜ੍ਹ ਆ ਕੇ ਕਿਉਂ ਬਦਲ ਜਾਂਦੀਆਂ ਨੇ ਬਈ ਪੈਸਾ।
ਹਾਂ ਦੇਖੇ ਆ ਕੁੜੀਆਂ ਦਾ ਭਰਾਵਾ ਥ੍ਰੀ ਬੀ ਟੂ ਚੱਲ ਜਾ, ਉਹ ਅੱਖਾਂ ਨਾਲ ਅੱਖਾਂ ਮਿਲਾਉਂਦੀਆਂ ਵਾ, ਗੱਡੀ 'ਚ ਬਹਿ ਜਾਂਦੀਆਂ, ਉਦੋਂ ਗਾਂਹ ਨਾਲੇ ਤਰੇੜ ਛੱਡ ਦਾ ਪਰਚਾ, ਨਾਲੇ ਰੇਪ ਕੇਸ।
ਇਹ ਕਈ ਗੈਂਗ ਵੀ ਬਣੇ ਨੇਗੇ, ਕਈ ਗੈਂਗ
ਗੈਂਗੀ ਆ, ਕਰੋੜ ਕਰੋੜ ਦੇ ਕੇ ਵੀ ਨਹੀਂ ਛੁੱਟਦਾ ਬੰਦਾ, ਕਰੋੜ।
ਪੁਲਿਸ ਮੁਲਾਜ਼ਮਾਂ ਨਾਲ ਸੈਟਿੰਗ ਆ ਬਾਈ, ਠੀਕ ਹੈ, ਥ੍ਰੀ ਚ ਪਾ ਜਾਂਦੇ ਨੇ, ਕੁੜੀ ਨਾਲ ਪਾ ਜਾਂਦੀ ਆ
ਹਾਂ ਉਹ ਆਪਣੇ ਨਾਲ ਦਾ ਮੁੰਡਾ ਦੇਖ ਲੈ, ਉਹ ਵਿਚਾਰੇ ਤੋਂ ਹੀਟਰ ਤੇ ਕਹਿੰਦਾ ਉਹ ਕਰ ਬਾਥਰੂਮ, ਹੀਟਰ ਤੇ ਕਹਿੰਦਾ, ਕੋਈ ਉਹਦਾ ਕਸੂਰ ਨਹੀਂ, ਕੋਈ ਕੁਛ ਨਹੀਂ।
ਕੀ ਦੇਖ ਲੈ
ਉਹ ਜਿਹੜਾ ਮੁੰਡਾ ਬਣਾਉਂਦਾ ਟੈਟੂ, ਉਹਦਾ ਕੋਈ ਕਸੂਰ ਨਹੀਂ, ਕੋਈ ਕੁਛ ਨਹੀਂ, ਲੱਲਾ ਨਹੀਂ ਖੱਖਾ ਨਹੀਂ, ਵਿਚਾਰੇ ਦਾ ਕਿੰਨਾ ਧੱਕਾ ਕੀਤਾ ਉਹਦੇ ਨਾਲ, ਅੰਦਰ ਕਰਤਾ ਉਹਨੂੰ, ਉਹ ਛੁਡਾ ਕੇ ਲਿਆਏ ਵਿਚਾਰੇ।
ਯਾਰ ਬਾਈ, ਬਹੁਤ ਬੁਰਾ ਹਾਲ ਆ। ਮੈਂ ਤਾਂ ਇੰਨਾ ਹੀ ਕਹਿਣਾ ਯਾਰ ਵੀ ਜਿਵੇਂ ਪੋਡਕਾਸਟ ਦੇਖਿਆ ਹੈਗਾ ਨਾ, ਕੁੜੀ ਨੇ ਬਣਾਇਆ ਵੀ ਫਲ ਫੇਕ ਮੀਡੀਆ ਜਾਂ ਉਹ ਮੀਡੀਆ, ਮੀਡੀਆ ਕੋਈ ਫੇਕ ਨਹੀਂ ਹੁੰਦੀ ਗੀ।
ਇਹ ਚੀਜ਼ਾਂ 'ਚ ਯਾਰ ਪੈਸਾ ਖਾਣ ਹੀ ਆ ਬਸ।
ਜਿਹੜੀ ਫੇਕ ਮੀਡੀਆ ਹੈਗੀ ਉਹ ਪੰਜਾਬ ਪੰਜਾਬੀ ਦਾ ਹੈ ਨਹੀਂ ਗੇ ਉਹ ਜਿਹੜੇ ਫੇਕ ਮੀਡੀਆ, ਪੰਜਾਬੀ ਨਹੀਂ ਕਹਿੰਦਾ ਉਹਨਾਂ ਨੂੰ ਮੈਂ, ਫੇਕ ਮੀਡੀਆ ਇਹ ਜੱਗ ਹਾਂ ਉਹ ਹੋਰ ਨੇਗੇ।
ਉਹ ਤਾਂ ਗਰਦਾਰ ਆ, ਉਹ ਆਉਂਦਾ ਹੀ ਨਹੀਂ ਪੰਜਾਬੀ 'ਚ।
ਜੇ ਹੁਣ ਜੇ ਹੁਣ ਸੱਚ ਅੱਗੇ ਆਉਣ ਲੱਗੇ ਤਾਂ ਫੇਕ ਮੀਡੀਆ ਮੇਰੇ ਫੋਲੋਵਰ ਹਨਾ
ਦੇਖ ਪੱਗ ਬੰਨੀ ਆ, ਦਿਮਾਗ ਕਿਸੇ ਹੋਰ, ਪੱਗ ਦੇ ਥੱਲੇ ਦਿਮਾਗ ਆ, ਦਿਮਾਗ ਗਲਤ ਆ ਤੇ ਪੱਗ ਆਪਣੀ ਸਹੀ ਆ। ਇਹ ਗੱਲਾਂ ਹੋਈਆਂ ਹੋਈਆਂ ਹੁਣ ਪੰਜਾਹ ਪਰਸੈਂਟ ਸਹੀ ਆ, ਪੰਜਾਹ ਗਲਤ ਆ।
ਵੀ ਬਹੁਤ ਮਾੜੇ ਹਾਲ ਨੇ ਯਾਰ ਬਾਈ।
ਜਿਹੜੇ ਪੰਜਾਹ ਗਲਤ ਆ ਉਹ ਪੰਜਾਹ ਨੂੰ ਵੀ ਗਲਤ ਕਹਿ ਕੇ ਸਹੀ ਕਰਾਈ ਜਾਂਦੇ ਆ।
ਵੀ ਇੰਨਾ ਕੁ ਹੈ ਵੀ ਹੁਣ ਨਾ ਕਈ ਆ ਕੇ ਨੀਚੇ ਕਮੈਂਟ ਵੀ ਕਰਨਗੇ ਤੁਸੀਂ ਕੁੜੀ ਨੂੰ ਮਾੜਾ ਬੋਲਦੇ ਜਾਂ ਨਾ ਬੋਲਦੇ ਹੋ।
ਬੋਲਾਂਗੇ ਯਾਰ
ਜਿਹੜਾ ਮੁੰਡਾ ਇਹ ਗੱਲ ਕਹੂਗਾ ਨਾ, ਉਹਨੂੰ ਇੰਨੀ ਕੁ ਸ਼ਰਮ ਹੋਣੀ ਚਾਹੀਦੀ ਹੈ ਵੀ ਕੱਲ੍ਹ ਨੂੰ ਜੇ ਤੇਰੇ ਨਾਲ ਹੋਇਆ ਹੁੰਦਾ ਇਹ, ਤੂੰ ਚੱਲ ਲੈਣਾ ਦਾ।
ਫੇਰ
ਬਸ ਇੰਨਾ ਦੇਖ ਕੇ ਮੈਸੇਜ ਕਰਿਓ ਜਾਂ ਕਮੈਂਟ ਕਰਿਓ, ਮੇਰਾ ਭਰਾ ਹੋਗੇ।
ਵੀਰ।
ਤੇ ਬਾਕੀ ਅਸੀਂ ਉਹ ਭੋਲਾ ਮੁੰਡਾ ਨਹੀਂ ਹੈਗੇਗੇ, ਤੇ ਮੇਰਾ ਭਰਾ ਜਿੰਨੀ ਕੁ ਹੈਲਪ ਹੁੰਦੀ ਹੈ ਕਿਸੇ ਤੋਂ, ਮੇਰੇ ਵੀਰ ਭਾਰਤ ਭਰਾ ਤੋਂ ਜ਼ਰੂਰ ਕਰਿਓ ਯਾਰ ਹਨਾ,
ਹਾਂ ਉਹ ਜ਼ਰੂਰ ਕਰਿਓ ਹੈਲਪ ਆ, ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਆ, ਚਾਹੇ ਬਾਰ-ਬਾਰ ਕਹਿ ਰਹੇ ਆ, ਚਾਹੇ ਦਸ ਰੁਪਏ, ਚਾਹੇ ਵੀਹ, ਚਾਹੇ ਸੌ, ਚਾਹੇ ਹਜ਼ਾਰ, ਜਿੰਨੇ ਤੁਹਾਡੀ ਮਨ ਦੀ ਸ਼ਰਧਾ ਉਨੇ ਕਰੋ।
ਜਿੰਨੀ ਹੁੰਦੀ ਕਰ ਕਰੋ, ਕਿਉਂਕਿ ਉਹਨਾਂ ਨੂੰ
ਉਹ ਵਿਚਾਰੇ ਦੀ ਵਧੀਆ ਆਪਣਾ ਬਾਂਹ ਬੂਹ ਸਹੀ ਹੋ ਜਾਊਗਾ, ਵਿਚਾਰਾ ਚੱਲਦਾ ਫਿਰਦਾ ਹੋ ਜਾਊਗਾ, ਹੋਰ ਕੀ ਆ।
ਤੁਰਦਾ ਫਿਰਦਾ ਹੋ ਜਾਊਗਾ ਯਾਰ, ਇੰਨਾ ਕੀ ਹੁੰਦਾ ਬਾਈ।
ਬਾਕੀ ਗੱਲਾਂ ਛੱਡੋ ਤੇ ਤੁਸੀਂ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ, ਤੇ ਸਹੀ ਗਲਤ ਦਾ ਤੁਸੀਂ ਦੱਸਣਾ ਆ, ਕਮੈਂਟਾਂ 'ਚ ਦੱਸੋ।
ਤੇ ਬਾਕੀ ਇਹੋ ਜਿਹੀਆਂ ਗੱਲਾਂ ਸਾਡੇ ਚੈਨਲ ਕੋਈ ਵੀ ਚੰਗੀ ਮਾੜੀ ਗੱਲ ਇੰਸਟਾ ਤੇ ਹੋਇਆ ਕਰੂ ਜਿਹੜੀ, ਉਹ ਅਸੀਂ ਬਲੌਗਾਂ ਦੇ ਰਾਹੀਂ ਕਰਿਆ ਕਰਾਂਗੇ, ਸਿੱਧੀ ਠੋਕ ਕੇ ਕਰਿਆ ਕਰਾਂਗੇ, ਸਾਨੂੰ ਕੋਈ ਚੱਕਰ ਨਹੀਂਗਾ।
ਦਬ ਦਿਮਾਗ ਹੈ ਨਹੀਂ ਕਿਸੇ ਦਾ।
ਮੈਂ ਪਹਿਲਾਂ ਵੀ ਕਹੀ ਸੀ
ਮੰਨੇ ਨੂੰ ਵੀ ਮੰਨੇ ਨੂੰ ਵੀ ਵਾਰਨਿੰਗ ਦੇ ਰਹੇ ਆ ਵੀ ਬਚ ਜਾ ਆਪਦਾ ਬਚ ਹੁੰਦਾ ਨਹੀਂ, ਮਾਫੀ ਦੀ ਵੀਡੀਓ ਪਾ ਦੇ।
ਹਾਂ,
ਮਾਫੀ ਮੰਗੀ ਆ ਉਹਨੇ? ਮਾਫੀ ਸਿੱਧੀ ਨਹੀਂ ਮੰਗੀ,
ਕਹਿੰਦੇ ਮੰਗ ਲੂਗਾ, ਛੇਤੀ ਮੰਗ ਲੂ, ਜਦੋਂ ਕੋਈ ਚੜ ਕੇ ਆਇਆ ਛੇਤੀ ਮੰਗ ਲੂਗਾ। ਬਸ ਬਈ ਇੰਨਾ ਕਾ ਯਾਰ, ਚੈਨਲ ਨੂੰ ਕਰੋ ਸਬਸਕ੍ਰਾਈਬ।
ਚੜਾ ਦਾਂਗੇ, ਕੋਈ ਚੱਕਰ ਨਹੀਂ।
ਅੱਗੇ ਵੀ ਜਿਹੜੇ ਵੀਰ ਆਪਣਾ ਧੱਕੇ ਹੋਏ ਹੁੰਦੇ ਜਾਂ ਕੋਈ ਵੀ ਗੱਲ ਹੋਈ ਹੁੰਦੀ ਹੈ, ਸਾਨੂੰ ਪਰਸਨਲ ਮੈਸੇਜ ਇੰਸਟਾਗ੍ਰਾਮ ਤੇ ਕਰ ਸਕਦਾ, ਅਸੀਂ ਉਹਦੇ ਪੱਕਾ ਵੀਡੀਓ ਬਣਾਵਾਂਗੇ ਤੇ ਜਿੰਨਾ ਸਾਥੋਂ ਹੈਲਪ ਹੁੰਦੀ ਅਸੀਂ ਕਰੇ ਕਰਾਂਗੇ।
ਜੋ ਵੀ ਤੁਹਾਡੇ ਨਾਲ ਧੋਖਾ ਹੋਇਆ, ਜੋ ਤੁਹਾਡੇ ਨਾਲ ਧੱਕਾ ਹੋਇਆ, ਜੋ ਤੁਹਾਡੇ ਨਾਲ ਗਲਤ ਹੋ ਰਿਹਾ ਵਾ, ਸਾਨੂੰ ਮੈਸੇਜ ਕਰੋ, ਤੁਹਾਡੀ ਸਪੈਸ਼ਲ ਵੀਡੀਓ ਬਣਾਵਾਂਗੇ, ਤੁਹਾਡਾ ਸਪੈਸ਼ਲ ਫੋਟੋ ਵੀ ਕਹੋਗੇ, ਫੋਟੋ ਵੀ।
ਤੁਹਾਡਾ ਮੁੱਦਾ ਅਸੀਂ ਅੱਗੇ ਲੈ ਕੇ ਆਵਾਂਗੇ ਆਪ ਯਾਰ।
ਹਾਂ, ਤੁਹਾਡੀ ਇਨਸਾਫ ਤੁਹਾਨੂੰ ਅਸੀਂ ਦੇਵਾਂਗੇ। ਪੁਲਿਸ ਪ੍ਰਸ਼ਾਸਨ ਚੱਲ ਜੋ ਵੀ ਹੈ, ਜਿੰਨਾ ਕੁ ਜ਼ੋਰ ਲਾਉਂਦੀ ਆ ਲਾਵੇ, ਕੋਈ ਸਹੀ ਵੀ ਆ, ਕੋਈ ਗਲਤ ਵੀ ਆ। ਚੱਲ ਜਿਹੜੇ ਤੁਸੀਂ ਮੈਸੇਜ ਹੀ ਉਹ ਕਰਨਗੇ ਜਿਹੜੇ ਗਲਤ ਗਲਤ ਬੰਦਿਆਂ ਕੋਲ ਫਸੇ ਹੋਣਗੇ।
ਅਸੀਂ ਮੀਡੀਆ ਨੂੰ ਵੀ ਦਿਖਾਵਾਂਗੇ ਨਾ, ਸਾਡੀ ਮੀਡੀਆ ਜਿਹੜੀ ਅਸੀਂ ਜਨਤ ਅਸੀਂ ਅਸੀਂ ਜਨਤਾ ਨੂੰ ਦਿਖਾਵਾਂਗੇ ਵੀ ਚੱਲ ਕੀ ਰਿਹਾ ਇਹਦੇ ਨਾਲ, ਆਏ ਹੋਏ ਅਸੀਂ ਦਿਖਾਇਆ ਕਰਾਂਗੇ। ਤੇ ਬਾਕੀ ਔਰ ਹੀ ਹੁੰਦਾ ਬਲੌਗ ਖਤਮ ਆਪਣਾ, ਚੈਨਲ ਨੂੰ ਕਰੋ ਸਬਸਕ੍ਰਾਈਬ
ਹਾਂ, ਜੇ ਇੱਕ ਨਹੀਂ, ਇੱਕ ਗੱਲ ਹੋਰ, ਜੇ ਮੇਰਾ ਵੀਰ ਭਰਾ ਕੋਈ ਕਿਸੇ ਕੋਲ ਕਹਾਣੀ ਆ ਦਰਦਨਾਕ ਜਾਂ ਕਿਸੇ ਨਾਲ ਕੋਈ ਹਨਾ ਵਾਰਦਾਤ ਹੋਈ ਆ ਜਾਂ ਤੁਹਾਡੇ ਨਾਲ ਕੋਈ ਹਾਦਸਾ ਵਾਪਰਿਆ ਵਾ, ਸਾਨੂੰ ਮੈਸੇਜ ਕਰੋ, ਤੁਹਾਡਾ ਆਪਾਂ ਸਪੈਸ਼ਲ ਪੋਡਕਾਸਟ ਕਰਾਂਗੇ।
ਤੇ ਬਾਕੀ ਲਵ you ਮੇਰੇ ਭਰਾਵਾਂ ਨੂੰ, ਤੇ ਪੂਰੀ ਸਮਾਪਤ ਹੁੰਦਾ ਹੈਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਹੋਣੀ ਚਾਹੀਦੀ ਹੈਗੀ ਵੀ ਕੁੜੀ ਨੂੰ ਪਤਾ ਲੱਗ ਜੇ,
ਲਾਈਕ, ਕਮੈਂਟ, ਨਾਲੇ ਸ਼ੇਅਰ ਕਰਿਓ, ਨਾਲੇ ਥੱਲੇ ਕਮੈਂਟ ਕਰਕੇ ਦੱਸਿਓ ਵੀ ਕੀ ਗਲਤੀ ਸੀ, ਕੀ ਸਿਸਟਮ ਆ ਤੇ ਕੀ ਅੱਗੇ ਹੋਣਾ ਚਾਹੀਦਾ ਆ।
ਕਿਉਂਕਿ ਜੇ ਬਾਈ ਸ਼ੇਅਰ ਤੇ ਕਮੈਂਟ ਕਰੋਗੇ ਨਾ, ਆਪਣਾ ਅੱਗੇ ਚੱਲੂ ਸਿਸਟਮ, ਤਾਂ ਹੀ ਕੁੜੀ ਨੂੰ ਅੱਗ ਲਾਊਗੀ ਵੀ ਅੱਗੇ ਤੋਂ ਕੋਈ ਵੀ ਕੁੜੀ ਮੁੰਡੇ ਨਾਲ ਇਹੋ ਜਿਹਾ ਕੰਮ ਕਰਨਾ ਜਾਵੇ, ਕਿਉਂਕਿ ਕੁੜੀ ਦੇ ਹੱਕ 'ਚ ਬਹੁਤ ਮੁੰਡੇ ਆ ਜਾਂਦੇ ਹੁੰਦੇ ਨੇ, ਪਰ ਐਤਕੀ ਮੁੰਡੇ ਦੇ ਹੱਕ 'ਚ ਅਸੀਂ ਆਏ ਹੈਗੇ। ਤੇ ਬਾਈ ਉਹ ਇੰਨਾ ਜੱਜ ਕੇ ਕਰ ਦੋ ਸ਼ੇਅਰ। ਬਾਕੀ ਲਵ you ਸਾਰਿਆਂ ਨੂੰ, ਦੁਬਾਰਾ ਫਿਰ ਮਿਲਦੇ ਨਵੇਂ ਬਲੌਗ ਤੇ ਨਵੇਂ ਮੁੱਦੇ ਨਾਲ।